ਸਾਡੇ ਪਿੰਡ ਦਾ ਮੁੰਡਾ ਇੱਕ ਸਾਹਿਲ ਜੀ, ਕੋਈ ਸੋਲਾਂ ਕੁ ਸਤਾਰਾਂ ਸਾਲ ਦਾ ਹੈ। ਸਾਡੇ ਛੋਟੇ ਦੌਲਤਪੁਰ ਤੋਂ ਹੈ। ਉਹ ਐਤਵਾਰ ਘਰੋਂ ਆਪਣੇ ਗਿਆ ਸਵੇਰੇ ਕੋਈ ਦਸ ਗਿਆਰਾਂ ਵਜੇ, ਦਸ ਗਿਆਰਾਂ ਵਜੇ ਗਿਆ। ਇਹਦੀ ਮਦਰ ਦਾ ਮੈਨੂੰ ਫੋਨ ਆਇਆ ਕਿ ਭਾਜੀ, ਸਵੇਰ ਦਾ ਬੱਚਾ ਸਾਡਾ ਲੱਭ ਨਹੀਂ ਰਿਹਾ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਆਪਣੇ ਰਿਸ਼ਤੇਦਾਰਾਂ ਕੋਲ, ਸਾਰੇ ਭੈਣ ਭਰਾਵਾਂ ਕੋਲ, ਜਿੱਥੇ ਇਹਦਾ ਫਰੈਂਡ ਸਰਕਲ ਆ, ਸਾਰੇ ਪਤਾ ਕਰੋ। ਉੱਦਣ ਹੈ ਵੀ ਛੁੱਟੀ ਸੀਗੀ। ਉਹ ਮੁੰਡਾ ਵੀ ਸ਼ਰੀਫ ਹੈ ਵਿਚਾਰਾ, ਰਹਿੰਦਾ ਤਾਂ ਘਰੇ ਹੀ ਆਪਣੇ ਘਰੋਂ ਸਕੂਲ ਜਾਂਦਾ ਅਤੇ ਆਪਣੇ ਘਰ ਹੀ ਰਹਿੰਦਾ। ਮਾਂ ਪਿਓ ਵਿਚਾਰੇ ਦਿਹਾੜੀ ਟੱਪਾ ਕਰਦੇ ਆ, ਗਰੀਬ ਪਰਿਵਾਰ ਹੈ। ਉਹ ਬੱਚਾ ਚੌਵੀ ਘੰਟੇ ਬਾਅਦ ਅਸੀਂ ਵੇਟ ਕਰਦੇ ਰਹੇ, ਫਿਰ ਹਾਰ ਕੇ ਆਪਾਂ ਥਾਣੇ ਦਰਖਾਸਤ ਵੀ ਦਿੱਤੀ। ਐਸ ਐਚ ਓ ਸਾਹਿਬ ਨੇ ਉਹਨਾਂ ਦੀ ਐਫ ਆਈ ਆਰ ਵੀ, ਕਿਉਂਕਿ ਨਾਬਾਲਿਗ ਬੱਚਾ ਸੀਗਾ, F I R we launch ਕਰਤੀ ਹੋਈ ਹੈ। ਫਿਰ ਮੋਬਾਈਲ ਉਹਦੇ ਕੋਲ ਕੋਈ ਨਹੀਂ ਸੀਗਾ। ਮੋਬਾਈਲ ਉਹ ਆਪਣੇ ਮਦਰ ਫਾਦਰ ਦਾ ਜਿਹੜਾ ਘਰ ਫੋਨ ਆ, ਉਹੀ ਯੂਜ਼ ਕਰਦਾ ਸੀਗਾ। ਉਹ ਹੁਣ ਥੋੜ੍ਹਾ ਜਿਹਾ ਦੱਸਿਆ ਇਹਦੇ ਮਦਰ ਫਾਦਰ ਨੇ ਕਿ ਹਾਂ ਵੀ ਉੱਦਣ ਫੋਨ 'ਤੇ ਕਿਸੇ ਨਾਲ ਗੱਲ ਕਰਦਾ ਸੀਗਾ, ਬਟ ਉਹਨੇ ਚੈਟਿੰਗ ਡਿਲੀਟ ਕਰਤੀ ਹੋਈ ਹੈ। ਉਹ ਅਸੀਂ ਨੰਬਰ ਦਿੱਤੇ ਹੋਏ ਆ ਸਾਹਿਬ ਉਹਨਾਂ ਨੂੰ ਹੁਣ, ਅਤੇ ਐਸ ਐਚ ਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਉਹਦੀਆਂ ਕਾਲ ਡਿਟੇਲਸ ਕੋਈ ਕੱਢ ਕੇ ਤੇ ਉਹਦਾ ਪਤਾ ਕਰਨੇ ਆ ਕਿ ਕਿਹਦੇ ਨਾਲ ਕੋਈ ਟਾਈ ਅਪ ਹੈ। ਪਰ ਬੱਚਾ ਵੈਸੇ ਉਹੋ ਜਿਹਾ ਹੈ ਨਹੀਂ ਸਾਡੇ ਪਿੰਡ ਦੇ ਵਿੱਚ, ਜਿੱਦਾਂ ਆਪਾਂ ਕਦੀ ਸੁਣਿਆ ਨਹੀਂ ਉਸ ਬਾਰੇ। ਆਪਣੇ ਸਕੂਲ ਜਾਂਦਾ, ਸਕੂਲੇ ਵੀ ਮੈਂ ਪਤਾ ਕੀਤਾ, ਉੱਥੇ ਵੀ ਉਹਦਾ ਕੋਈ ਉਹੋ ਜਿਹਾ ਸਰਕਲ ਜਾਂ ਕੋਈ ਉਹੋ ਜਿਹਾ ਨੈਟਵਰਕ ਹੈ ਨਹੀਂ ਕਿ ਬੱਚਾ ਆਪਾਂ ਕਹੀਏ ਕਿ ਕੋਈ ਨਸ਼ੇ ਵਾਲਾ ਸੀ ਜਾਂ ਕੋਈ ਉਹੋ ਜਿਹਾ ਸੀ। ਉੱਦਾਂ ਦਾ ਕੋਈ ਨਹੀਂ, ਕੋਈ ਉਹੋ ਜਿਹੀ ਉਹੋ ਜਿਹੀ ਕੋਈ ਗੱਲ ਨਹੀਂ ਵੈਸੇ ਬੱਚੇ ਦੀ, ਐਵੇਂ ਛੋਟਾ ਜਿਹਾ ਬੱਚਾ ਹੈ, ਜ਼ਿਆਦਾ ਵੀ ਨਹੀਂ।
ਮਾਨਸਿਕ ਤੌਰ 'ਤੇ ਕੋਈ ਪਰੇਸ਼ਾਨੀ ਵਗੈਰਾ? ਤੇ ਕੀ ਮੰਗ ਕਰਦੇ ਹੁਣ ਪੁਲਿਸ ਪ੍ਰਸ਼ਾਸਨ?
ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਹੈ, ਮਾਂ ਉਹਦੀ ਵਿਚਾਰੀ ਦਾ ਰੋ ਰੋ ਉੱਦਾਂ ਦਾ ਬੁਰਾ ਹਾਲ ਹੈ। ਮੈਂ ਵੀ ਦੋ ਦਿਨ ਇੱਥੇ ਨਹੀਂ ਸੀਗਾ, ਪਠਾਨਕੋਟ ਦੇ ਬਾਹਰ ਸੀਗਾ। ਉਹ ਵਿਚਾਰੇ ਉੱਦਣ ਦੇ ਹੀ ਫੋਨ ਕਰ ਕਰ ਇੰਨੇ ਕੁ ਅਪਸੈਟ ਨੇ, ਤੁਸੀਂ ਵੇਖ ਹੀ ਰਹੇ ਹੋ, ਰੋ ਰੋ ਕੇ ਉਹ ਵਿਚਾਰਿਆਂ ਦਾ ਬੁਰਾ ਹਾਲ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਬੱਚਾ ਗਰੀਬ ਦਾ ਬੱਚਾ ਹੈ, ਉਹ ਲੱਭ ਜੇ ਕਿਤੇ ਅਤੇ ਇਹਨਾਂ ਉਹਨਾਂ ਨੂੰ ਮਿਲ ਜੇ। ਹੋਰ ਇਹਨੂੰ ਇਸ ਤੋਂ ਬਾਅਦ ਪਰਿਵਾਰ ਨੂੰ ਕੀ ਚਾਹੀਦਾ।
ਜੀ ਸਰ, ਛੋਟੀ ਦੌਲਤਪੁਰ ਤੋਂ ਇੱਕ ਲੜਕਾ ਮਿਸਿੰਗ ਸਰ, ਉਹ ਤੋਂ ਪੁਲਿਸ ਕਰ ਰਹੇ।
ਸਰ, ਤਿੰਨ ਬੱਚੇ ਲਾਪਤਾ ਹੋਏ ਆ ਸ਼ਹਿਰ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ?
ਜੀ, ਤਿੰਨਾਂ ਬੱਚਿਆਂ 'ਚ ਇਸ ਤਰ੍ਹਾਂ ਹੈ ਕਿ ਜਿਹੜੇ ਇਹਨਾਂ 'ਚੋਂ ਇੱਕ ਬੱਚੇ ਦੀ ਤੇ ਆਪਣੇ ਕੋਲ ਸ਼ਿਕਾਇਤ ਸੀ ਕਿ ਉਹ ਅ, ਨਹਾਉਣ ਗਿਆ ਆਪਣਾ ਫਰੈਂਡਸ ਨਾਲ ਅਤੇ ਬਾਅਦ 'ਚੋਂ ਜਿਹੜੀ ਆਪਣੀ ਛੋਟੀ ਨਹਿਰ ਹੈ 'ਤੇ ਸੀ ਨਹਾ ਰਿਹਾ ਸੀ ਅਤੇ ਬਾਅਦ 'ਚੋਂ ਮਿਸਿੰਗ ਹੈ। ਅਤੇ ਉਹਦੇ ਬਾਅਦ ਆਪਾਂ ਐਨ ਡੀ ਆਰ ਐਫ ਤੋਂ ਸਰਚ ਵੀ ਕਰਾਈ ਸੀ ਅਤੇ ਉਹ ਉਹਦੀ ਬੋਡੀ ਨਹੀਂ ਮਿਲੀ ਆਪਾਂ ਨੂੰ। ਅਤੇ ਫਿਰ ਪਰਿਵਾਰ ਵਾਲਿਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਉਹ। ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ, ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ ਉਹਨਾਂ ਨੇ ਇਹੀ ਦੱਸਿਆ ਸੀ, ਜਿਹੜੇ ਨਾਲ ਨਹਾਉਣ ਗਏ ਸੀ, ਕਿ ਸਾਡੇ ਨਾਲ ਉਸ ਜਗ੍ਹਾ 'ਤੇ ਉਹ ਨਹਾ ਰਿਹਾ ਸੀ। ਇੱਕ ਬੱਚਾ ਜਿਹੜਾ ਅ, ਇਹਨਾਂ 'ਚੋਂ ਜਿਹੜਾ ਉਹ ਅ, ਵਾਪਿਸ ਆ ਗਿਆ। ਉਹ ਮਤਲਬ ਅ, ਜਿਹਨੂੰ ਕਹਿੰਦੇ ਆ ਕਿ ਵੀ ਆਪਣੀ ਅਣਗਹਿਲੀ ਕਾਰਨ ਕਿਤੇ ਚਲਾ ਗਿਆ ਸੀ ਰਿਸ਼ਤੇਦਾਰਾਂ ਕੋਲ, ਬਾਅਦ 'ਚੋਂ ਉਹ ਵਾਪਸ ਆ ਗਿਆ ਲੜਕਾ। ਅਤੇ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ, ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਹਾਂ। ਅਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਗੈਰ ਦੱਸ ਕੇ, ਕਈ ਵਾਰੀ ਕੋਈ ਐਗਜ਼ਾਮਸ ਦਾ ਪ੍ਰੈਸ਼ਰ ਹੁੰਦਾ ਜਾਂ ਅਦਰਵਾਈਜ਼ ਪ੍ਰੈਸ਼ਰ ਹੁੰਦਾ। ਕਿਉਂਕਿ ਤਿੰਨਾਂ 'ਚੋਂ ਜਿਹੜੇ ਦੋ ਤਾਂ ਤੁਹਾਨੂੰ ਮੈਂ ਐਕਸਪਲੇਨ ਕਰ ਹੀ ਦਿੱਤਾ ਉਹਨਾਂ ਦਾ ਕਿ ਇੱਕ ਤਾਂ ਆ ਹੀ ਗਿਆ ਅਤੇ ਇੱਕ ਜਿਹੜਾ ਉੱਥੇ ਨਹਾਉਣ ਗਿਆ ਸੀ ਅਤੇ ਬੱਚੇ ਜਿਹੜੇ ਨਾਲ ਦੇ ਸੀ ਉਹਨਾਂ ਦੇ ਕਹਿਣ ਅਨੁਸਾਰ ਕਿ ਉੱਥੇ ਡੁੱਬ ਗਿਆ। ਫਿਰ ਵੀ ਆਪਾਂ ਐਨ ਡੀ ਆਰ ਐਫ ਤੋਂ ਚੈੱਕ ਕਰਾਇਆ, ਸਭ ਕੁਛ ਕਰਾਇਆ, ਨਹਿਰ ਦੀ ਗੈਰ ਗਹਿਨ ਚੈਕਿੰਗ ਵੀ ਕੀਤੀ ਸੀ। ਇਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਹਾਂ, ਮਤਲਬ ਆਪਾਂ ਇੱਥੇ ਨਹੀਂ ਰੋਕਿਆ ਇਹਦੀ ਸਰਚ ਨੂੰ, ਅ, ਹਰ ਇੱਕ ਐਂਗਲ ਇਹਦਾ ਸਟੱਡੀ ਕਰ ਰਹੇ ਹਾਂ। ਅਤੇ ਜਿਹੜਾ ਇੱਕ ਬੱਚਾ ਅ, ਤੁਸੀਂ ਕਹਿ ਰਹੇ ਹੋ ਮਿਸਿੰਗ, ਉਹਦੀ ਆਪਾਂ ਕਰ ਰਹੇ ਹਾਂ ਭਾਲ, ਉਹਦਾ ਆਪਾਂ ਜਲਦੀ ਉਹਨੂੰ ਵੈਰੀਫਾਈ ਕਰਕੇ ਤੇ ਲੱਭ ਲਾਂਗੇ। ਕੋਈ ਇਸ ਤਰ੍ਹਾਂ ਦੀ
ਕੋਈ ਐਫ I R ਵੀ ਦਰਜ ਕੀਤੀ ਗਈ ਸਰ?
ਇੱਕ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤਿੰਨ ਸੌ ਛਿਆਲੀ ਦੀ ਮਿਸਿੰਗ ਦੀ, ਡਿਵੀਜ਼ਨ ਨੰਬਰ ਇੱਕ ਥਾਣੇ 'ਚ, ਅਤੇ ਉਹਦੀ ਆਪਾਂ ਅੱਗੇ ਭਾਲ ਕਰ ਰਹੇ ਹਾਂ ਅਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜੂਗਾ।
ਪੇਰੈਂਟਸ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ?
ਪੇਰੈਂਟਸ ਨੂੰ ਦੇਖੋ, ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਘਬਰਾਉਣ ਨਾ, ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਅਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਤਾ ਕਿ ਜਿਹੜਾ ਨਹਿਰ ਵਾਲਾ ਇੰਸੀਡੈਂਟ ਸੀ, ਅਤੇ ਤੀਸਰਾ ਜਿਹੜਾ ਉਹਨੂੰ ਆਪਾਂ ਲੱਭ ਰਹੇ ਹਾਂ ਅਤੇ ਉਹ ਹੋਪਫੁਲੀ ਜਲਦੀ ਆਪਣੇ ਕੋਲ ਆ ਜਾਊਗਾ। ਅਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ, ਪੁਲਿਸ ਉਹਨਾਂ ਦੇ ਨਾਲ ਹੈ ਅਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ ਉਹਨਾਂ ਨੂੰ ਲੱਭਿਆ ਅਤੇ ਇਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ, ਪੁਲਿਸ ਉਹਨਾਂ ਦੇ ਨਾਲ।
ਸ਼ਹਿਰ ਸ਼ਹਿਰ ਦੇ ਬਾਕੀ ਪੇਰੈਂਟਸ ਨੂੰ ਕੋਈ ਮੈਸੇਜ?
ਜੀ, ਮੈਂ ਇਹ ਮੈਸੇਜ ਮੈਸੇਜ ਦਊਂਗਾ ਕਿ ਬੱਚਿਆਂ 'ਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ। ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ, ਕਈ ਵਾਰ ਕੋਈ ਮਾੜੀ ਸੰਗਤ 'ਚ ਵੀ ਪੈ ਜਾਂਦੇ ਆ, ਨਸ਼ਿਆਂ 'ਤੇ ਵੀ ਲੱਗ ਜਾਂਦੇ। ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜ੍ਹਾ ਦੂਰ ਕਰ ਦਿੰਦੀ ਹੈ ਅਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਛ ਹੋਰ ਗਲਤ ਹਰਕਤ ਕਰ ਬੈਠਦੇ ਆ। ਅਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ ਅਤੇ ਬੱਚਿਆਂ ਨੂੰ ਥੋੜ੍ਹਾ ਸਾਂਭ ਕੇ ਰੱਖਣ, ਉਹਨਾਂ 'ਤੇ ਨਜ਼ਰ ਰੱਖਣ।